ਕਿਸਾਨ ਖੁਸ਼ ਹੋ ਗਏ? ਖੁਸ਼ ਹੋ ਬਾਪੂ ਜੀ?
ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ। ਸੋ ਦੋਸਤੋ, ਅੱਜ ਅਸੀਂ ਇਸ ਟਾਈਮ ਪਹੁੰਚੇ ਹੋਏ ਹਾਂ ਬਰੜਵਾਲ ਦੀ ਖੇਤੀਬਾੜੀ ਸੁਸਾਇਟੀ ਦੇ ਵਿੱਚ। ਤੁਹਾਨੂੰ ਪਤਾ ਹੀ ਹੈ ਵੀ ਡੀ ਏ ਪੀ ਨੂੰ ਲੈ ਕੇ ਕਿੰਨਾ ਜਿਹੜਾ ਉਹ ਸਿਸਟਮ ਹਿੱਲਿਆ ਹੋਇਆ ਕਿਸਾਨ ਭਰਾਵਾਂ ਦਾ, ਕਿਉਂਕਿ ਹੁਣ ਕਣਕ ਦਾ ਸੀਜ਼ਨ ਜਿਹੜਾ ਪੂਰਾ ਜ਼ੋਰਾਂ 'ਤੇ ਆ ਅਤੇ ਡੀ ਏ ਪੀ ਦੀ ਬਹੁਤ ਘਾਟ ਆ ਰਹੀ ਸੀ। ਸੋ ਅੱਜ ਅਸੀਂ ਵੀ ਇੱਥੇ ਡੀ ਏ ਪੀ ਲੈਣ ਦੇ ਲਈ ਪਹੁੰਚੇ ਹੋਏ ਹਾਂ। ਸੋ ਡੀ ਏ ਪੀ ਜਿਹੜਾ ਬਰੜਵਾਲ ਸੁਸਾਇਟੀ ਦੇ ਵਿੱਚ ਆਇਆ, ਸੋ ਅਸੀਂ ਧੰਨਵਾਦ ਵੀ ਕਰਦੇ ਹਾਂ ਸੈਕਟਰੀ ਸਾਹਿਬ ਦਾ ਔਰ ਜਿੰਨੀ ਵੀ ਕਮੇਟੀ ਹੈ ਇੱਥੋਂ ਦੀ। ਸੋ ਆਹ ਵੇਖੋ ਸਾਡੇ ਕਿਸਾਨ ਭਰਾ ਜਿਹੜੇ ਆਪਣਾ ਕਾਪੀ ਦੇ ਉੱਤੇ ਡੀ ਏ ਪੀ ਕਟਾ ਰਹੇ ਨੇ। ਸੋ ਬਹੁਤ ਬਹੁਤ ਅਸੀਂ ਧੰਨਵਾਦ ਕਰਦੇ ਹਾਂ ਸਾਰੇ ਸੈਕਟਰੀ ਸਾਹਿਬ ਦਾ, ਸਾਡੇ ਬਾਈ ਸੇਲਜ਼ਮੈਨ ਦਾ ਔਰ ਜਿੰਨੀ ਵੀ ਇੱਥੋਂ ਦੀ ਕਮੇਟੀ ਬਣੀ ਹੋਈ ਹੈ। ਸੋ ਸਾਡਾ ਭਰਾ ਬਘੇਲ ਬਰੜਵਾਲ, ਉਹਨਾਂ ਨੇ ਬਹੁਤ ਸਹਿਯੋਗ ਦਿੱਤਾ ਤਾਂ ਜੋ ਸਾਰੇ ਵੀਰਾਂ ਨੂੰ।
ਇਹ ਹੈ ਜੀ ਮਨਪ੍ਰੀਤ, ਸਾਡਾ ਵੀਰ, ਸੁਸਾਇਟੀ ਦੇ ਵਿੱਚ ਬਹੁਤ ਵੱਡੀ ਜ਼ਿੰਮੇਵਾਰੀ, ਸੇਲਜ਼ਮੈਨ ਹੈ।
ਆਹ ਦੇਖੋ ਜੀ,
ਹੁਣ ਬਾਈ ਮਨਪ੍ਰੀਤ ਆ ਗਿਆ ਰੇ?
ਸਭ ਸਾਰਾ ਆ ਗਿਆ, ਸਭ ਨੂੰ ਮਿਲ ਗਿਆ।
ਸਭ ਨੂੰ ਮਿਲ ਗਿਆ, ਖੁਸ਼ ਹੋ?
ਰਹਿ ਗਿਆ, ਹੁਣ ਉਹਨਾਂ ਨੂੰ ਮਿਲ ਰਿਹਾ ਸਭ।
ਕਿਸਾਨ ਖੁਸ਼ ਹੋ ਗਏ? ਖੁਸ਼ ਹੋ ਬਾਪੂ ਜੀ?
ਹੱਥ ਖੜੇ ਕਰੋ ਜੀ, ਖੁਸ਼ ਹੋ, ਸਾਰੇ ਖੁਸ਼ ਨੇ।
ਹੁਣ
ਲੇਬਰ ਖੜੀ ਆ ਜੀ, ਲੇਬਰ ਲੱਦਣ ਵਾਲੀ, ਸਾਰਾ ਪ੍ਰਬੰਧ ਆ।
ਠੀਕ ਹੈ।
ਬੋਰੀ ਆਈ ਨਹੀਂ।
ਹੁਣ ਪੂਰੀ ਖੁਸ਼ੀ ਦੀ ਲਹਿਰ ਹੋ ਗਈ ਜੀ, ਕਿਸਾਨਾਂ ਨੂੰ ਡੀ ਏ ਪੀ ਮਿਲ ਰਿਹਾ।
ਮੂੰਹ ਇੱਧਰ ਇੱਧਰ ਬੁੱਢਾ ਮੂੰਹ ਲੈ ਕੇ।
ਉਹ ਖੜਾ ਪ੍ਰਧਾਨ।
ਬਘੇਲ ਸਿੰਘ ਆ, ਸਾਡੇ ਇੱਕ ਮੈਂਬਰ ਸਾਹਿਬ ਆ ਬਘੇਲ ਸਿੰਘ ਨੇ ਸਾਰੀ ਮਿਹਰ ਆ ਬਘੇਲ ਸਿੰਘ ਨੇ ਸਾਰਿਆਂ ਨੂੰ ਦਬਾਇਆ ਰੇ। ਬਰੜਵਾਲ, ਧਾਂਦਰਾ, ਬੰਗਾ ਵਾਲੀ, ਰੋਲਦੂ ਸਿੰਘ ਵਾਲਾ, ਦੋਲਾ, ਸਾਰੇ ਪਿੰਡਾਂ 'ਚ ਕੱਲੇ ਕੱਲੇ ਬੰਦੇ ਨੂੰ ਰੇਹ ਮਿਲਿਆ।
ਹਾਂ। ਠੀਕ ਆ, ਬਸ ਠੀਕ ਆ, ਬੜੀ ਵਧੀਆ ਗੱਲ ਹੋ ਗਈ ਯਾਰ, ਰੇਹ ਮਿਲ ਗਿਆ ਸਭ ਨੂੰ।